ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਤੇ ਮੈਂ ਨਾ ਬਾਹਰ ਬੈਠੀ ਕੱਟ ਰਹੀ ਸੀ ਸਬਜ਼ੀਆਂ। ਦੁਪਹਿਰੇ ਮੈਂ ਬਣਾਉਣੇ ਸੀ ਚਾਵਲ ਸਬਜ਼ੀਆਂ ਵਾਲੇ, ਯਾਨੀ ਕਿ ਵੈਜੀਟੇਬਲ ਪੁਲਾਓ ਬਣਾਉਣੇ ਸੀਗੇ। ਜਿੱਥੋਂ ਮੈਂ ਲਾਸਟ ਵੀਡੀਓ ਐਂਡ ਕਰੀ ਸੀ, ਉੱਥੋਂ ਮੈਂ ਨੈਕਸਟ ਵੀਡੀਓ ਸ਼ੁਰੂ ਕਰ ਲਈ। ਤੇ ਮੈਂ ਕੱਪੜੇ ਧੋਤੇ ਸੀਗੇ, ਕੱਪੜੇ ਸੁੱਕ ਰਹੇ ਸੀ ਬਾਹਰ ਧੁੱਪੇ। ਮੈਂ ਕਿਹਾ ਚਲੋ ਸਬਜ਼ੀਆਂ ਕੱਟ ਲਾਂ ਚਾਵਲ 'ਚ ਪਾਉਣ ਨੂੰ। ਦੁਪਹਿਰੇ ਬਣਾਉਂਗੀ ਚਾਵਲ, ਕਿਉਂਕਿ ਸਵੇਰੇ ਬਣਾ ਲਏ ਪਰੌਂਠੇ, ਕੋਈ ਸਬਜ਼ੀ ਨਹੀਂ ਸੀ। ਮੈਂ ਕਿਹਾ ਚਲੋ ਦੁਪਹਿਰੇ ਚਾਵਲ ਖਾ ਲਾਂਗੇ। ਗਾਜਰ ਕੱਟ ਰਹੀ ਹਾਂ, ਆਲੂ ਕੱਟ ਲੂੰਗੀ, ਮਟਰ ਮੇਰੇ ਕੋਲ ਫਰੋਜ਼ਨ ਪਏ ਨੇ ਫਰੀਜ਼ਰ ਵਿੱਚ, ਉਹ ਪਾ ਲੂੰਗੀ। ਅਤੇ ਪਿਆਜ਼, ਜੀਰੇ, ਹਰੀ ਮਿਰਚ ਦਾ ਤੜਕਾ ਲਗਾ ਲਾਂਗੇ ਅਤੇ ਬਣਾਵਾਂਗੇ ਚਾਵਲ। ਸਰਦੀ ਵਿੱਚ ਨਾ ਸਬਜ਼ੀਆਂ ਵਾਲੇ ਚਾਵਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ, ਚਾਹੇ ਤੁਸੀਂ ਸਿੰਪਲ ਇਕੱਲੇ ਚਾਵਲ ਖਾ ਲਓ, ਚਾਹੇ ਦਹੀਂ ਨਾਲ ਖਾ ਲਓ, ਚਾਹੇ ਕਿਸੇ ਦਾਲ ਸਬਜ਼ੀ ਨਾਲ ਖਾ ਲਓ, ਬਹੁਤ ਟੇਸਟੀ ਲੱਗਦੇ ਨੇ। ਅਸੀਂ ਖਾਂਦੇ ਹੁੰਦੇ ਹਾਂ ਦਹੀਂ ਨਾਲ, ਸਾਡੀ ਫੈਮਿਲੀ ਦਹੀਂ ਨਾਲ ਖਾਂਦੀ ਹੈ। ਬਾਕੀ ਕੋਈ ਕੋਈ ਦਾਲ ਨਾਲ ਵੀ ਖਾਂਦਾ ਹੋਊ ਨਾ, ਕੋਈ ਰੁੱਖੇ ਵੀ ਖਾਂਦਾ ਹੋਊਗਾ, ਕੋਈ ਸੌਸ ਨਾਲ ਵੀ ਖਾਂਦਾ ਹੋਊ, ਆਪੋ ਆਪਣਾ ਟੇਸਟ ਹੁੰਦਾ ਹਰ ਇੱਕ ਦਾ। ਪਰ ਅਸੀਂ ਚਾਵਲ 'ਚ ਕਦੇ ਸੌਸ ਨਹੀਂ ਪਾਈ, ਅਸੀਂ ਦਹੀਂ ਨਾਲ ਹੀ ਖਾਂਦੇ ਹੁੰਦੇ ਹਾਂ। ਅਤੇ ਮੈਂ ਕਿਹਾ ਚੱਲ ਧੁੱਪੇ ਬਹਿ ਕੇ ਸਬਜ਼ੀਆਂ ਕੱਟ ਲਾਂ। ਧੁੱਪ ਬਹੁਤ ਵਧੀਆ ਸੀ, ਠੰਡ ਵੀ ਸੀ, ਧੁੱਪੇ ਬੈਠਣ ਨੂੰ ਜੀਅ ਵੀ ਕਰਦਾ, ਚੰਗਾ ਵੀ ਲੱਗਦਾ ਧੁੱਪ ਸੇਕਣੀ। ਫਿਰ ਐਂ ਜੀਅ ਕਰਦਾ ਵੀ ਹਰ ਇੱਕ ਕੰਮ ਧੁੱਪੇ ਬਹਿ ਕੇ ਹੀ ਕਰੀਏ, ਬਾਹਰ ਨਿੱਘ 'ਚ ਕਰੀਏ, ਕਿਉਂਕਿ ਹੱਥ ਜ਼ਿਆਦਾ ਚੱਲਦਾ ਆਪਣਾ। ਧੁੱਪੇ ਜੀਅ ਕਰਦਾ ਕੰਮ ਕਰਨ ਨੂੰ, ਠੰਡ 'ਚ ਹੱਥ ਨਹੀਂ ਚੱਲਦਾ, ਹੱਥ ਠਰੀ ਜਾਂਦੇ ਨੇ। ਧੁੱਪ ਦਾ ਵੀ ਲਾਹਾ ਹੋ ਰਿਹਾ ਸੀਗਾ ਅਤੇ ਕੰਮਾਂ ਦਾ ਵੀ ਲਾਹਾ ਹੋ ਰਿਹਾ ਸੀ, ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਜਿਵੇਂ ਕੰਮ ਰੁਕੇ ਪਏ ਸੀ ਕਾਫੀ ਟਾਈਮ ਤੋਂ। ਅਤੇ ਹੁਣ ਮੈਂ ਬਣਾ ਰਹੀ ਹਾਂ ਚਾਵਲ। ਪਿਆਜ਼ ਭੁੰਨ ਲਿਆ, ਜੀਰਾ ਭੁੰਨ ਲਿਆ, ਹਰੀ ਮਿਰਚ ਇਹਦੇ ਵਿੱਚ ਪਾ ਲਈ। ਪਿਆਜ਼ ਥੋੜ੍ਹੇ ਜਿਹੇ ਗੋਲਡਨ ਬਰਾਊਨ ਹੋ ਗਏ, ਫਿਰ ਇਹਦੇ ਵਿੱਚ ਪਾ ਦੂੰ ਮੈਂ ਸਬਜ਼ੀਆਂ, ਗਾਜਰ, ਮਟਰ, ਆਲੂ। ਅੱਛੀ ਤਰ੍ਹਾਂ ਧੋ ਕੇ ਪਾਣੀ ਨਿਚੋੜ ਕੇ ਇਹਨਾਂ ਦਾ ਇਹ ਪਾ ਦਾਂਗੇ। ਹਲਕਾ ਜਿਹਾ ਸਬਜ਼ੀਆਂ ਨੂੰ ਕਰਾਂਗੇ ਸੌਟੇ। ਅਤੇ ਫਿਰ ਇਹਦੇ ਵਿੱਚ ਮੈਂ ਪਾਉਂਗੀ ਸੋਆ ਚੰਕਸ, ਸੋਆਬੀਨ ਦੀਆਂ ਬੜੀਆਂ। ਉਹਨਾਂ ਨੂੰ ਬੜੀਆਂ ਨੂੰ ਮੈਂ ਪਹਿਲਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਲੈਂਦੀ ਹਾਂ। ਜਦੋਂ ਚਾਵਲ ਬਣਾਉਣੇ ਸ਼ੁਰੂ ਕਰਦੀ ਹਾਂ ਨਾ, ਗਰਮ ਪਾਣੀ ਵਿੱਚ ਸਾਈਡ 'ਤੇ ਭਿਉਂ ਕੇ ਰੱਖ ਲੈਂਦੀ, ਉਹ ਸੋਫਟ ਹੋ ਜਾਂਦੀਆਂ ਨੇ। ਫਿਰ ਉਹਨਾਂ ਦਾ ਪਾਣੀ ਨਿਚੋੜ ਕੇ ਅਤੇ ਫਿਰ ਬੜੀਆਂ ਪਾ ਦੂੰਗੀ। ਜੇ ਤੁਹਾਨੂੰ ਅੱਛੀਆਂ ਲੱਗਦੀਆਂ ਨੇ, ਤੁਸੀਂ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ। ਅਸੀਂ ਸਬਜ਼ੀ ਨਹੀਂ ਇਹਨਾਂ ਦੀ ਖਾਂਦੇ, ਪਰ ਉਹ ਮੈਂ ਚਾਵਲ 'ਚ, ਮੈਂ ਖਿਚੜੀ 'ਚ ਇਹਨਾਂ ਨੂੰ ਐਡ ਕਰ ਲੈਂਦੀ ਹੁੰਦੀ ਹਾਂ। ਸਬਜ਼ੀ ਨਹੀਂ ਸਾਡੇ ਘਰ ਇਹਦੀ ਪਸੰਦ ਕਰਦੇ ਹੈਗੇ। ਅਤੇ ਇਹਦੇ ਨਾਲ ਨਾਲ ਪਾ ਦਾਂਗੇ ਨਮਕ, ਮਿਰਚ, ਹਲਦੀ। ਉਹ ਤਾਂ ਮੈਂ ਹਰੀ ਮਿਰਚ ਪਾਈ ਹੈ, ਪਰ ਫਿਰ ਵੀ ਬਹੁਤ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ, ਥੋੜ੍ਹੇ ਕਰਾਰੇ ਜਿਹੇ ਵਧੀਆ ਲੱਗਦੇ ਨੇ। ਕਰਾਰੇ ਜਿਹੇ ਹੁਣ ਅੱਛੇ ਲੱਗਦੇ ਨੇ ਖਾਣ ਵਿੱਚ, ਟੇਸਟੀ ਲੱਗਦੇ ਨੇ। ਅਤੇ ਫਿਰ ਇਹਦੇ ਵਿੱਚ ਪਾ ਦਾਂਗੇ ਪਾਣੀ ਜਿੰਨਾ ਆਪਾਂ ਚਾਵਲ ਲਏ ਨੇ। ਉਵੇਂ ਸਬਜ਼ੀਆਂ ਦੇ ਨਾਲ ਪਾਣੀ ਮੈਂ ਥੋੜ੍ਹਾ ਜਿਹਾ ਐਕਸਟਰਾ ਹੀ ਪਾਉਂਦੀ ਹੁੰਦੀ, ਕਿਉਂਕਿ ਸਬਜ਼ੀਆਂ ਨੂੰ ਪੱਕਣ ਨੂੰ ਵੀ ਪਾਣੀ ਚਾਹੀਦਾ। ਉਹ ਤਾਂ ਆਪਾਂ ਡਬਲ ਪਾਉਂਦੇ ਚਾਵਲ ਤੋਂ, ਪਰ ਸਬਜ਼ੀਆਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਪਾਣੀ ਦਾ ਜ਼ਿਆਦਾ ਹੀ ਪਾ ਦਿੰਦੀ ਹੁੰਦੀ ਹਾਂ। ਫਿਰ ਪਾ ਦਾਂਗੇ ਚਾਵਲ ਧੋ ਕੇ। ਬਹੁਤ ਹੀ ਸਿੰਪਲ ਜਿਹੀ ਇਹ ਰੈਸਪੀ ਹੈ, ਪਰ ਖਾਣ 'ਚ ਚਾਵਲ ਬਹੁਤ ਟੇਸਟੀ ਲੱਗਦੇ ਨੇ। ਜੇ ਕਦੇ ਦਾਲ ਸਬਜ਼ੀ ਬਣਾਉਣ ਨੂੰ ਨਾ ਮਨ ਕਰੇ ਤਾਂ ਇਹ ਚਾਵਲ ਬਣਾ ਕੇ ਤੁਸੀਂ ਖਾ ਸਕਦੇ ਹੋ।
ਇੱਧਰ ਮੈਂ ਧੁੱਪੇ ਬਹਿ ਕੇ ਸਬਜ਼ੀ ਵੀ ਕੱਟ ਕੇ ਰੱਖਤੀ ਗਾਜਰਾਂ ਦੀ, ਕੰਟੇਨਰ 'ਚ ਪਾ ਕੇ ਰੱਖ ਦੂੰਗੀ। ਉਹ ਸ਼ਾਮ ਵਾਸਤੇ ਮੇਰੇ ਕੋਲ ਪੱਤਾ ਗੋਭੀ ਵੀ ਕੱਟੀ ਪਈ ਹੈ, ਉਹ ਬਣਾਉਂਗੀ। ਇਹ ਮੈਂ ਕੰਟੇਨਰ 'ਚ ਪਾ ਦੂੰ, ਕੱਲ੍ਹ ਨੂੰ ਬਣਾਉਂਗੀ। ਸਬਜ਼ੀ ਕੱਟੀ ਗਈ ਧੁੱਪੇ ਬਹਿ ਕੇ। ਔਰ ਇੱਧਰ ਚਾਵਲ ਵੀ ਬਣ ਕੇ ਹੋ ਗਏ ਤਿਆਰ।
ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਖਾਣ 'ਚ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਦਹੀਂ ਨਾਲ ਖਾਂਦੇ ਹੁੰਦੇ ਹਾਂ ਅਸੀਂ ਤਾਂ, ਕਈ ਲੋਕ ਦਾਲ ਨਾਲ ਵੀ ਖਾਂਦੇ ਆ, ਪਰ ਅਸੀਂ ਦਹੀਂ ਨਾਲ ਖਾਂਦੇ ਹੁੰਦੇ ਹਾਂ ਪੁਲਾਓ ਨੂੰ। ਕਿੰਨੇ ਕਲਰਫੁੱਲ, ਕਿੰਨੇ ਵਧੀਆ ਲੱਗ ਰਹੇ ਨੇਗੇ, ਗਰਮਾ ਗਰਮ ਬਹੁਤ ਟੇਸਟੀ ਲੱਗਦੇ ਨੇ। ਇੰਜੋਏ ਕਰਦੇ ਲੰਚ ਵਿੱਚ ਆਪਣੇ ਵੈਜੀਟੇਬਲ ਪੁਲਾਓ।
ਦਵਿੰਦਰ ਤੋਂ ਨਾ ਕੱਲ੍ਹ ਮੈਂ ਮੰਗਾਇਆ ਸੀ ਲਿਕੁਇਡ ਮਸ਼ੀਨ ਵਾਸਤੇ, ਫੁੱਲੀ ਮਸ਼ੀਨ ਵਾਸਤੇ, ਵੀ ਖਤਮ ਹੋਣ ਵਾਲਾ, ਕਿਉਂਕਿ ਸਰਦੀ ਵਿੱਚ ਇਹ ਜ਼ਿਆਦਾ ਲੱਗਦਾ ਲਿਕੁਇਡ, ਗਰਮੀ ਵਿੱਚ ਘੱਟ ਲੱਗਦਾ। ਤੇ ਦਵਿੰਦਰ ਚੱਕ ਲਿਆ ਇਕੱਠਾ ਸਾਰਾ, ਕਾਫੀ ਸਟਾਕ ਚੱਕ ਲਏ, ਪੂਰੇ 5 ਲਿਕੁਇਡ ਨੇ ਇਹ, 5 ਬੋਟਲਸ ਨੇ, 5 ਚੱਕ ਲਏ। ਮੈਂ ਕਿਹਾ ਸੀ ਇੱਕ ਲਿਆਓ ਜਾਂ ਦੋ ਲਿਆਓ, ਹੈ ਨਾ, ਕਿਉਂਕਿ ਸਰਦੀ ਵਿੱਚ ਜ਼ਿਆਦਾ ਲੱਗਦਾ। ਸਰਦੀ ਵਿੱਚ ਇੱਕ ਫੁੱਲੀ ਮਸ਼ੀਨ ਜ਼ਿਆਦਾ ਚੱਲਦੀ ਆ ਤਾਂ ਇੱਕ ਬੋਟਲ 2 ਮਹੀਨੇ ਚੱਲਦੀ ਆ, ਅਤੇ ਗਰਮੀ ਵਿੱਚ 3-4 ਮਹੀਨੇ ਵੀ ਚੱਲ ਜਾਂਦੇ ਇੱਕ ਬੋਟਲ, ਕਿਉਂਕਿ ਗਰਮੀਆਂ ਵਿੱਚ ਮੈਂ ਸੈਮੀ ਮਸ਼ੀਨ ਜ਼ਿਆਦਾ ਯੂਜ਼ ਕਰਦੀ ਹਾਂ, ਉਹਦੇ ਵਿੱਚ ਸਰਫ ਜ਼ਿਆਦਾ ਯੂਜ਼ ਹੁੰਦਾ। ਉਹ ਫਿਰ ਕਹਿੰਦੇ IFB ਵਾਲੇ ਕਹਿੰਦੇ ਵੀ ਜੇ ਇਕੱਠੇ ਲਓਗੇ ਤਾਂ ਤੁਹਾਨੂੰ ਡੀਲ ਮਿਲ ਜੂਗੀ। ਜਿਵੇਂ ਉਹ ਆਪਾਂ ਸਿੰਗਲ ਪੀਸ ਲਈਏ ਤਾਂ 360 ਰੁਪਏ ਦਾ ਮਿਲਦਾ, ਜੇ ਤੁਸੀਂ ਇਕੱਠੇ ਲਓਗੇ ਤੁਹਾਨੂੰ 250 ਦਾ ਇੱਕ ਪੈ ਜੂਗਾ। ਹੁਣ ਇਹ 5 ਪੀਸ ਨੇ, ਇੱਕ ਪੀਸ 250 ਰੁਪਏ ਦਾ ਮਿਲ ਗਿਆ ਅਤੇ ਨਹੀਂ ਸਿੰਗਲ 360 ਦਾ ਮਿਲੂ। ਫਿਰ ਦਵਿੰਦਰ ਕਹਿੰਦਾ ਲੈ ਲੈਣਾ ਲੈ ਲੈਣਾ, ਮੈਂ ਕਿਹਾ ਮੈਨੂੰ ਸੰਭਾਲਣਾ ਔਖਾ ਹੋ ਜੂ। ਕਹਿੰਦੇ ਕੁਛ ਨਹੀਂ ਹੁੰਦਾ, ਸਾਲ ਭਰ ਮੌਜ ਮਾਰਿਓ। ਉਹ ਕਹਿੰਦੇ ਜੇ ਐਕਸਪਾਇਰ ਵੀ ਤੁਹਾਨੂੰ ਹੁੰਦਾ ਦਿਖਿਆ ਵੀ ਤੁਹਾਡਾ ਯੂਜ਼ ਨਹੀਂ ਇੰਨਾ ਹੋਇਆ, ਐਕਸਪਾਇਰ ਹੋ ਗਿਆ, ਤਾਂ ਤੁਸੀਂ 2 ਮਹੀਨੇ ਪਹਿਲਾਂ ਤੁਸੀਂ ਬਦਲ ਕੇ ਲੈ ਜਿਓ, ਨਵੀਂ ਡੇਟ ਵਾਲਾ ਲੈ ਜਿਓ ਅਤੇ ਐਕਸਪਾਇਰਡ ਹੋਣ ਵਾਲਾ ਸਾਨੂੰ ਵਾਪਸ ਕਰ ਦਿਓ, ਬਦਲ ਕੇ ਲੈ ਜਿਓ। ਇੱਕ ਮੈਂ ਮੰਗਵਾਇਆ ਸਟੇਨ ਰਿਮੂਵਰ ਫੈਬੋ ਦਾ, ਇਹ ਵੀ IFB ਦਾ ਹੀ ਆਉਂਦਾ। ਇਹ ਸਟੇਨ ਰਿਮੂਵਰ ਬਹੁਤ ਬਹੁਤ ਵਧੀਆ, ਕਾਲਰ 'ਤੇ ਕਫ 'ਤੇ ਤੁਸੀਂ ਲਗਾ ਦੋਗੇ ਨਾ ਤਾਂ ਆਪਾਂ ਨੂੰ ਰਗੜਨਾ ਨਹੀਂ ਪੈਂਦਾ ਬਾਅਦ ਵਿੱਚ, ਅਤੇ ਚਾਹ ਦਾ ਦਾਗ ਲੱਗਿਆ ਕਿਤੇ ਉਹ ਵੀ ਇਹਦਾ ਉਤਰ ਜਾਂਦਾ। ਹੁਣ ਮੈਂ ਇਹਨਾਂ ਨੂੰ ਸੰਭਾਲਦੀ, ਮੈਂ ਕਿਹਾ ਡੱਬਾ ਖਾਲੀ ਕਰਦਾ ਅਤੇ ਮੈਂ ਬੋਟਲ ਸੰਭਾਲਦਾ। ਇੱਕ ਬੋਟਲ ਤਾਂ ਮੈਂ ਰੱਖ ਕੇ ਆਉਂਦੀ ਵਾਸ਼ਿੰਗ ਏਰੀਆ 'ਚ, ਕਿਉਂਕਿ ਉਹ 'ਚ ਇੱਕ ਅੱਧੇ ਦਿਨ ਦਾ ਹੀ ਰਹਿ ਗਿਆ, ਇੱਕ ਜਾਂ 2 ਦਿਨਾਂ ਦਾ ਰਹਿ ਗਿਆ। ਇੱਕ ਉੱਧਰ ਰੱਖਿਆ ਹੋਊਗੀ, ਸਟੇਨ ਰਿਮੂਵਰ ਵੀ ਉੱਧਰ ਰੱਖਿਆ ਹੋਊਗੀ। ਬਾਕੀ ਮੈਂ ਦੇਖਦੀ ਹਾਂ ਸਾਬਣ ਸਰਫ ਸੋਡੇ ਵਾਲੇ ਕੈਬੀਨਟ 'ਚ ਰੱਖਦੀ ਹਾਂ। ਤੇ ਡੱਬਾ ਸੁੱਟਿਆ ਉਹਨੇ ਬਾਹਰ ਅਤੇ ਬੋਟਲਸ ਰੱਖ ਦਿੰਦੇ ਅੰਦਰ। ਸਾਲ ਭਰ ਦਵਿੰਦਰ ਕਹਿੰਦੇ ਹੁਣ ਤੂੰ ਮੌਜ ਮਾਰ।
ਕੱਪੜੇ ਬਾਹਰ ਸੁੱਕ ਗਏ ਸੀ ਅਤੇ ਬਾਹਰ ਮੈਂ ਕਿਹਾ ਮੰਜੇ ਤੋਂ ਉਤਾਰ ਕੇ ਨਾਲ ਨਾਲ ਦੀ ਮੈਂ ਤੈਅ ਕਰੀ ਜਾਂਦੀ ਸੀ। ਬਹੁਤ ਵਧੀਆ ਲੱਗਦਾ ਧੁੱਪੇ, ਜੀਅ ਵੀ ਕਰਦਾ ਕੰਮ ਕਰਨ ਨੂੰ, ਫਿਰ ਨਾਲ ਦੀ ਨਾਲ ਕੰਮ ਵੀ ਹੋ ਰਹੇ ਸੀ। ਅੱਜ ਮੈਂ ਸਾਰਾ ਦਿਨ ਹੀ ਟਿਕੀ, ਮੈਨੂੰ ਬਿਲਕੁਲ ਵੀ ਰੈਸਟ ਨਹੀਂ ਮਿਲਿਆ ਅੱਜ। ਉਹ ਸਿਹਤ ਵੀ ਮੇਰੀ ਠੀਕ ਸੀ, ਜੇ ਸਿਹਤ ਨਾ ਠੀਕ ਹੋਵੇ ਨਾ ਫਿਰ ਆਪਦਾ ਹੀ ਮਨ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ, ਅਤੇ ਜੇ ਸਿਹਤ ਠੀਕ ਹੋਵੇ ਫਿਰ ਬਿਨਾਂ ਗੱਲ ਤੋਂ ਪਿਆ ਵੀ ਨਹੀਂ ਜਾਂਦਾ, ਫਿਰ ਕੰਮ ਕਰਨ ਨੂੰ ਵੀ ਜੀਅ ਕਰਦਾ। ਕੰਮ ਵੀ ਕਾਫੀ ਪਏ ਸੀ, ਕਾਫੀ ਅੱਜ ਕੰਮ ਹੋ ਗਏ, ਸਿਹਤ ਠੀਕ ਸੀ ਤਾਂ ਹੋ ਗਏ। ਔਰ ਮੇਰੀ ਇਹ ਵੀ ਆਦਤ ਆ, ਮੈਂ ਜੇ ਮੈਨੂੰ ਥੋੜ੍ਹੀ ਬਹੁਤੀ ਮੈਨੂੰ ਢਿੱਲ ਮੱਠ ਹੋਵੇ ਤਾਂ ਮੈਂ ਇਹ ਨਹੀਂ ਕਹਿੰਦੀ ਮੈਂ ਬਿਮਾਰ ਆ, ਹਾਏ ਮੈਂ ਬਿਮਾਰ ਆ, ਹਾਏ ਮੈਂ ਬਿਮਾਰ ਆ, ਮੇਰਾ ਆਹ ਦੁਖਦਾ, ਮੈਂ ਰੋਂਦੀ ਨਹੀਂ ਹੈਗੀ ਵੀ ਮੈਨੂੰ ਬਿਮਾਰ ਆ, ਬਿਮਾਰ ਆ, ਹੈ ਨਾ। ਜੇ ਫਿਜ਼ੀਕਲੀ ਠੀਕ ਆ, ਕੰਮ ਹੋ ਰਿਹਾ ਆਪਣੇ ਤੋਂ ਠੀਕ ਆ, ਚਾਹੇ ਅੰਦਰ ਤਕਲੀਫ ਆ ਠੀਕ ਆ। ਮੈਨੂੰ ਜ਼ੁਕਾਮ ਹੈਗਾ ਸੀ, ਕੋਲਡ ਕਫ ਹੈਗੀ ਸੀ ਮੈਨੂੰ, ਪਰ ਮੈਂ ਫਿਰ ਉਹ ਗੱਲ ਨੂੰ ਮੈਂ ਲੈ ਕੇ ਬੈਠੀ ਰਹਾਂ, ਮੈਂ ਕੰਮ ਨਾ ਕਰਾਂ, ਮੈਨੂੰ ਉਹ ਵੀ ਚੰਗਾ ਲੱਗਦਾ। ਫਿਰ ਬੰਦਾ ਹੋਰ ਵੀ ਬਿਮਾਰ ਹੋ ਜਾਂਦਾ। ਆਪਾਂ ਜੇ ਮੈਂਟਲੀ ਸੋਚੀ ਚੱਲੀਏ ਮੈਂ ਤਾਂ ਬਿਮਾਰ ਆ ਜੀ, ਮੈਂ ਤਾਂ ਬਿਮਾਰ ਆ ਜੀ, ਹੈ ਨਾ, ਵੀ ਮੈਂ ਕੰਮ ਨਹੀਂ ਕਰਨਾ, ਫਿਰ ਆਪਾਂ ਹੋਰ ਜ਼ਿਆਦਾ ਬਿਮਾਰ ਹੋ ਜਾਂਦੇ ਹਾਂ। ਜੇ ਠੀਕ ਆ, ਆਪਣੇ ਤੋਂ ਕੰਮ ਹੋ ਰਿਹਾ, ਆਪਣੀ ਬੋਡੀ ਅਲਾਓ ਕਰ ਰਹੀ ਹੈ ਤਾਂ ਕਰਨਾ ਵੀ ਚਾਹੀਦਾ। ਇਹ ਨਹੀਂ ਹੈਗਾ ਬਿਨਾਂ ਗੱਲ ਤੋਂ ਤੁਸੀਂ ਪਏ ਰਹੋ। ਔਰ ਮੇਰੀ ਆਦਤ ਵੀ ਨਹੀਂ ਹੈਗੀ ਬਿਨਾਂ ਗੱਲ ਤੋਂ ਪੈਣ ਦੀ, ਮੈਨੂੰ ਤਾਂ ਦੁਖਦੇ 'ਚ ਹੀ ਮਸਾਂ ਪੈ ਜਾਂਦਾ।
ਅਤੇ ਨਾਲ ਦੀ ਨਾਲ ਕੱਪੜੇ ਸਾਰੇ ਮੈਂ ਅਲੱਗ ਕਰ ਰਹੀ ਸੀ। ਹੁਣ ਸਰਦੀਆਂ ਦੀ ਇਹ ਮੌਜ ਹੋ ਗਈ ਕਿ ਪ੍ਰੈਸ ਵਾਲੇ ਕੱਪੜੇ ਬਹੁਤ ਹੀ ਘੱਟ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ, ਕਿਉਂਕਿ ਦਵਿੰਦਰ ਨੇ ਵੀ ਹੁਣ ਕੋਟਨ ਦੀਆਂ ਸ਼ਰਟਸ ਪਾਉਣੀਆਂ ਬੰਦ ਕਰਤੀਆਂ ਅਤੇ ਸਾਰੇ ਵੂਲਨ ਕੱਪੜੇ ਹੁੰਦੇ ਨੇ ਜਿਨ੍ਹਾਂ ਨੂੰ ਪ੍ਰੈਸ ਦੀ ਲੋੜ ਨਹੀਂ ਰਹਿੰਦੀ। ਕੀ ਕਹਿਣਾ, ਦੋ ਚਾਰ ਕੱਪੜੇ ਪ੍ਰੈਸ ਦੇ ਹੋਣ, ਕਦੇ ਹੁੰਦਾ ਹੀ ਨਹੀਂ, ਕਦੇ ਇੱਕ ਅੱਧਾ ਹੀ ਹੁੰਦਾ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਮੈਂ ਬਣਾਉਣ ਲੱਗ ਗਈ ਸੀ ਸਬਜ਼ੀ, ਪੱਤਾ ਗੋਭੀ ਦੀ ਸਬਜ਼ੀ। ਇੱਕ ਦਿਨ ਪਹਿਲਾਂ ਹੀ ਜਿਵੇਂ ਕੱਟੀ ਪਈ ਸੀ, ਸਵੇਰੇ ਜਦ ਮੈਂ ਪਰੌਂਠੇ ਬਣਾ ਲਏ, ਨਹੀਂ ਬਣੀ, ਅਤੇ ਹੁਣ ਸ਼ਾਮ ਨੂੰ ਮੈਂ ਇਹ ਬਣਾ ਰਹੀ ਹਾਂ ਸਬਜ਼ੀ। ਅੱਜ ਮੈਂ ਦਿਨੇ ਗਾਜਰਾਂ ਵੀ ਕੱਟ ਕੇ ਰੱਖਤੀਆਂ, ਫਰਿੱਜ ਵਿੱਚ ਪਈਆਂ। ਫਿਰ ਮੈਨੂੰ ਐਂ ਹੁੰਦਾ ਵੀ ਚਲੋ ਜਿਹੜੀ ਸਬਜ਼ੀ ਪਈ ਹੈ, ਕਿਉਂਕਿ ਇਹ ਸਬਜ਼ੀਆਂ 2 ਦਿਨ ਤੱਕ ਖਰਾਬ ਨਹੀਂ ਹੁੰਦੀਆਂ, ਫਰਿੱਜ ਵਿੱਚ ਆਪਾਂ ਰੱਖ ਲਈਏ ਕੱਟ ਕੇ ਅਤੇ ਖਰਾਬ ਨਹੀਂ ਹੁੰਦੀਆਂ ਅਤੇ ਆਪਣਾ ਕੰਮ ਹੋ ਜਾਂਦਾ ਸੌਖਾ। ਫਿਰ ਠੰਡ ਵਿੱਚ ਸਵੇਰੇ ਸ਼ਾਮ ਸਬਜ਼ੀ ਕੱਟਣੀ ਵੀ ਔਖੀ ਹੋ ਜਾਂਦੀ ਆ। ਇਸ ਕਰਕੇ ਸਰਦੀਆਂ 'ਚ ਮੈਨੂੰ ਹੀ ਹੁੰਦਾ ਧੁੱਪੇ ਬਹਿ ਕੇ ਬਾਹਰ ਚੱਲ ਕੋਈ ਸਬਜ਼ੀ ਕੱਟ ਲਈਏ, ਮਟਰ ਕੱਢ ਲਈਏ, ਕੋਈ ਲਸਣ ਪਿਆਜ਼ ਕਰ ਲਈਏ, ਵੀ ਫਿਰ ਸਵੇਰੇ ਸ਼ਾਮ ਦਾ ਆਪਣਾ ਸਬਜ਼ੀ ਬਣਾਉਣ ਦਾ ਕੰਮ ਈਜ਼ੀ ਜਿਹਾ ਹੋ ਜਾਂਦਾ। ਇੱਧਰ ਲੱਗੀ ਮੈਂ ਸਬਜ਼ੀ ਬਣਾਉਣ। ਸਬਜ਼ੀ ਬਣਾ ਕੇ ਨਾਲ ਦੀ ਨਾਲ ਜਿਹੜੇ ਕੋਈ ਭਾਂਡੇ ਹੋਣਗੇ ਦੋ ਚਾਰ, ਉਹ ਸਾਫ਼ ਕਰ ਦੂੰ, ਆਟਾ ਗੁੰਨ ਦੂੰ, ਫਿਰ ਮੈਂ ਜਾਊਂਗੀ ਵੋਕ ਕਰਨ। ਵੋਕ ਦਾ ਵੀ ਇੱਕ ਰੂਟੀਨ ਬਣਾਉਣੀ ਆ, ਵੋਕ ਹੋਈ ਨਹੀਂ ਹੈਗੀ। ਜਦ ਦਸੰਬਰ ਮਹੀਨਾ ਚੜ੍ਹਿਆ, ਮੈਥੋਂ ਵੋਕ ਹੀ ਨਹੀਂ ਹੋਈ, ਟਾਈਮ ਹੀ ਨਹੀਂ ਨਿਕਲ ਰਿਹਾ ਸੀਗਾ ਵੋਕ ਵਾਸਤੇ। ਅਤੇ ਹੁਣ ਕਰਦੇ ਹਾਂ ਵੋਕ ਸ਼ੁਰੂ ਆਪਣੀ ਰੂਟੀਨ, ਬੈਕ ਟੂ ਰੂਟੀਨ ਆਉਂਦੇ ਹਾਂ। ਬਹੁਤ ਜ਼ਿਆਦਾ ਕੰਮਾਂ ਦਾ, ਆਪ ਤਾਂ ਘਰ ਦਾ ਰੂਟੀਨ ਦਾ ਨਾ ਹਾਲਤ ਵਿਗੜੀ ਪਈ ਸੀ। ਅਤੇ ਸਬਜ਼ੀ ਨੂੰ ਮੈਂ ਲਗਾਤਾ ਤੜਕਾ, ਸਬਜ਼ੀ ਹੌਲੀ ਹੌਲੀ ਬਣ ਜੂਗੀ ਸਿਮ ਗੈਸ 'ਤੇ। ਅਤੇ ਮੈਂ ਧੋਤਾ ਸੀ ਸੋਫੇ ਦਾ ਕਵਰ, ਅੱਜ ਕਵਰ ਹਾਲੇ ਲਗਾਉਣ ਦਾ ਟਾਈਮ ਹੀ ਨਹੀਂ ਲੱਗਿਆ ਸੀਗਾ। ਅਤੇ ਮੈਂ ਕਿਹਾ ਚਲੋ ਸਬਜ਼ੀ ਬਣ ਰਹੀ ਹੈ, ਉਹਦੇ ਨਾਲ ਨਾਲ ਮੈਂ ਸਾਈਡ ਬਾਏ ਸਾਈਡ ਨਿੱਕੇ ਮੋਟੇ ਕੰਮ ਜਿਹੇ ਹੋਰ ਕਰ ਲਾਂ। ਅਤੇ ਇੱਧਰ ਲਗਾਤਾ ਸੋਫਾ ਕਵਰ, ਧੋ ਕੇ ਨਾ ਐਂ ਲੱਗਣ ਲੱਗ ਗਿਆ ਵੀ ਰੰਗ ਜਿਹਾ ਜਿਵੇਂ ਨਿੱਖਰ ਗਿਆ। ਅਤੇ ਪਹਿਲਾਂ ਵੀ ਮੈਨੂੰ ਠੀਕ ਐਂ ਲੱਗ ਰਿਹਾ ਸਾਫ਼ ਆ, ਸਾਫ਼ ਹੈ, ਆਪਦੇ ਮਨ ਨੂੰ ਤਾਂ ਹੀ ਲੱਗ ਰਿਹਾ ਸੀਗਾ, ਪਰ ਧੋ ਕੇ ਨਾ ਪਤਾ ਲੱਗਦਾ ਵੀ ਰੰਗ ਜਿਹਾ ਨਿਕਲਿਆ ਆ। ਇੱਧਰ ਲਗਾਤਾ ਸੋਫਾ ਕਵਰ, ਜੇ ਇੱਕ ਵਾਰ ਲਗਾਉਂਦੇ ਵਧੀਆ ਐਨ ਖਿੱਚ ਕੇ ਵਲ ਜਿਹੇ ਕੱਢ ਕੇ ਬਹੁਤ ਵਧੀਆ ਲੱਗਦਾ। ਜਿਵੇਂ ਜਿਵੇਂ ਯੂਜ਼ ਕਰਦੇ ਬਹਿਣੇ ਉੱਠਦੇ ਫਿਰ ਥੋੜ੍ਹਾ ਥੋੜ੍ਹਾ ਇਕੱਠਾ ਜਿਹਾ ਹੋਣ ਲੱਗ ਜਾਂਦਾ। ਇਸ ਤਰੀਕੇ ਨਾਲ ਸਬਜ਼ੀ ਬਣਨ ਦੇ ਨਾਲ ਨਾਲ ਮੇਰੇ ਨਿੱਕੇ ਮੋਟੇ ਕੰਮ ਵੀ ਚੱਲ ਰਹੇ ਸੀ।
ਟਾਈਮ ਹੋ ਗਿਆ 4:45 ਦਾ। ਹੁਣ ਆਈ ਬਾਹਰ ਵਾਕ ਕਰਨ, ਸਬਜ਼ੀ ਬਣ ਗਈ, ਆਟਾ ਮੈਂ ਹਜੇ ਗੁੰਨਿਆ ਨੀਗਾ। 4:30 ਦਾ ਮੈਂ ਟਾਰਗੇਟ ਰੱਖਿਆ ਸੀ ਵੀ 4:30 ਵਜੇ ਵਾਕ ਕਰਨ ਨਿਕਲ ਜੂੰਗੀ ਬਾਹਰ, ਪਰ 4:45 ਹੋ ਗਏ। ਕੰਮ ਹੀ ਇੰਨੇ ਹੁੰਦੇ ਨੇ, ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਵੀਡੀਓ ਐਡਿਟ ਕਰਕੇ ਆਈ ਜਿਹੜੀ ਸ਼ਾਮ ਨੂੰ ਹੁਣ ਮੈਂ ਅਪਲੋਡ ਕਰਨੀ, ਅੱਜ ਟਾਈਮ ਹੀ ਲੱਗਾ ਮੇਰਾ ਐਡਿਟ ਕਰਨ ਦਾ। ਹੁਣ ਐਡਿਟ ਕਰਕੇ ਆਈ ਹਾਂ, ਵੋਇਸ ਓਵਰ ਕਰਕੇ ਆਈ ਹਾਂ, ਹਾਲੇ ਸਟਿਲ ਮੈਂ ਬਹੁਤ ਕੰਮ ਪਿਆ ਵੀਡੀਓ ਦਾ ਵੀ। ਸਬਜ਼ੀ ਬਣ ਗਈ, ਹੁਣ ਕਰਦੇ ਹਾਂ ਵਾਕ। ਦੇਖਦੇ ਹਾਂ 20 ਮਿੰਟ ਵਾਕ ਹੁੰਦੀ ਹੈ ਕਿ ਅੱਧਾ ਘੰਟਾ ਹੁੰਦੀ ਆ, ਜਿੰਨੀ ਕੁ ਆਪਦਾ ਸਰੀਰ ਆਗਿਆ ਦਊਗਾ ਉਨੀ ਕੁ ਵਾਕ ਕਰਾਂਗੇ। ਇੱਕ ਭੈਣ ਪੁੱਛਦੇ ਸੀਗੇ ਕਿ ਤੁਸੀਂ ਇੱਕ ਟਾਈਮ ਵਾਕ ਕਰਦੇ ਹੋ ਕਿ ਦੋ ਟਾਈਮ? ਮੈਂ ਇੱਕ ਟਾਈਮ ਵਾਕ ਕਰਦੀ ਹਾਂ ਸ਼ਾਮ ਨੂੰ, ਪਰ ਹੁਣ ਦਸੰਬਰ 'ਚ, ਜਦ ਦਸੰਬਰ ਚੜ੍ਹਿਆ, ਮੇਰੇ ਤੋਂ ਵਾਕ ਹੀ ਨਹੀਂ ਹੋਈ ਸ਼ਾਮ ਨੂੰ, ਰੂਟੀਨ ਹੀ ਨਹੀਂ ਬਣ ਰਿਹਾ ਸੀ ਵਾਕ ਕਰਨ ਦਾ। ਅੱਜ ਸ਼ੁਰੂ ਕਰਦੀ ਹਾਂ ਵਾਕ ਮੈਂ।
ਫਿਰ ਸ਼ੁਰੂ ਕਰਦੀ ਹਾਂ ਅੱਜ, ਦੇਖਦੇ ਹਾਂ ਫਿਰ ਅੱਗੇ ਕੰਟੀਨਿਊ ਕਰ ਪਾਊਂਗੀ ਕਿ ਨਾ ਕਰ ਪਾਊਂਗੀ। ਜੇ ਮੈਂ ਘਰੇ ਆ, ਸਿਹਤ ਠੀਕ ਆ, ਫਿਰ ਤਾਂ ਮੇਰਾ ਇਹ ਰੂਟੀਨ ਹੁੰਦਾ ਕਿ ਮੈਂ ਰੋਜ਼ ਹੀ ਵਾਕ ਕਰਾਂ। ਜੇ ਕਿਤੇ ਆਉਣਾ ਜਾਣਾ ਪੈ ਜੇ ਹੈ ਨਾ, ਫਿਰ ਮੈਥੋਂ ਵਾਕ ਹੁੰਦੀ, ਰੂਟੀਨ ਨਹੀਂ ਬਣ ਹੁੰਦਾ ਹੈਗਾ। ਜਿਵੇਂ ਹੁਣ ਘਰੇ ਪਾਠ ਪ੍ਰਕਾਸ਼ ਸੀ, ਨਹੀਂ ਰੂਟੀਨ ਬਣਦਾ ਸੀ ਵਾਕ ਦਾ, ਨਹੀਂ ਹੋਈ ਹੈਗੀ ਮੈਥੋਂ। ਅੱਜ ਸ਼ੁਰੂ ਕਰ ਰਹੀ, ਦਸੰਬਰ ਮਹੀਨੇ ਦੀ ਵਾਕ ਹੀ ਨਹੀਂ ਹੋਈ ਹੈਗੀ। ਅੱਜ ਮੈਂ ਬਹੁਤ ਕੰਮ ਕਰਤੇ, ਕੱਪੜਿਆਂ ਦਾ ਆਲਮੋਸਟ ਸਾਰਾ ਕੰਮ ਮੇਰਾ ਡਨ ਹੋ ਗਿਆ ਅੱਜ। ਹੁਣ ਮੈਨੂੰ 2 ਦਿਨ ਕੱਪੜੇ ਧੋਣ ਦੀ ਲੋੜ ਨਹੀਂ ਪੈਣੀ ਹੈਗੀ। ਬਸ ਪ੍ਰੈਸ ਵਾਲੇ ਨੇ ਪੰਜ ਚਾਰ ਕੱਪੜੇ, ਉਹ ਵੀ ਅੱਜ ਮੈਂ ਕਰ ਹੀ ਦਊਂਗੀ, ਪੈਣ ਤੋਂ ਪਹਿਲਾਂ ਪਹਿਲਾਂ ਉਹ ਕੰਮ ਵੀ ਨਿਬੇੜ ਦੂੰ। ਫਿਰ ਕੱਲ੍ਹ ਨੂੰ ਹੋਊਗੀ ਸਫਾਈ ਵੱਲ, ਡਸਟਿੰਗ ਵੱਲ। ਡਸਟਿੰਗ ਰਹਿ ਗਈ, ਡਸਟਿੰਗ ਨਹੀਂ ਹੋਈ ਹੈਗੀ, ਕਈ ਦਿਨ ਹੋ ਗਏ। ਫਿਰ ਕੱਲ੍ਹ ਮੈਂ ਡਸਟਿੰਗ ਸ਼ੁਰੂ ਕਰੂੰਗੀ, ਕੱਲ੍ਹ ਨੂੰ ਸਾਫ਼ ਸਫਾਈ ਸ਼ੁਰੂ ਕਰਦੇ। ਫਿਰ ਕਿਚਨ ਦੀ ਵੀ cleaning ਮੈਂ ਸ਼ੁਰੂ ਕਰਨੀ ਆ। ਡੇਢ ਮਹੀਨਾ ਹੋ ਗਿਆ ਕਿਚਨ ਨਹੀਂ ਸਾਫ਼ ਹੋਈ ਹੈਗੀ, ਕਿਚਨ ਵੀ ਸ਼ੁਰੂ ਕਰਦੇ ਹਾਂ ਸਾਫ਼ ਸਫਾਈ ਕਿਚਨ ਦੀ। ਅਤੇ ਮੈਂ ਕਿਹਾ ਚਲੋ ਕੱਪੜਿਆਂ ਦਾ ਕੰਮ ਖਤਮ ਕਰਦੀ, ਫਿਰ 2 ਦਿਨ ਰੈਸਟ ਕਰਾਂਗੇ, ਕੱਪੜਿਆਂ ਤੋਂ ਰੈਸਟ, ਛੁੱਟੀ ਮਿਲੂਗੀ 2 ਦਿਨ ਲਈ। ਟਾਈਮ ਹੋ ਗਿਆ 4:48 ਦਾ। ਹੁਣ ਕਰਦੇ ਹਾਂ 20 ਮਿੰਟ, ਅੱਧਾ ਘੰਟਾ ਵਾਕ।
ਅਤੇ ਮੈਂ ਖਾਣਾ ਬਣਾਉਣ ਤੋਂ ਪਹਿਲਾਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਚਲੋ ਚਾਰ ਕੁ ਕੱਪੜੇ ਹੈਗੇ ਨੇ ਜਿਹੜੇ ਮੈਂ ਪ੍ਰੈਸ ਕਰਦਾ। ਇੱਕ ਭੈਣ ਦਾ ਕਮੈਂਟ ਸੀ ਕਿ ਉਹ ਕਹਿੰਦੇ ਮੈਂ ਕੱਪੜੇ ਤਾਂ ਮੈਂ ਧੋ ਲੈਂਦੀ ਹਾਂ, ਮੈਥੋਂ ਸੰਭਾਲੇ ਨਹੀਂ ਜਾਂਦੇ, ਮੇਰੇ ਕੱਪੜੇ ਇੱਧਰ ਉੱਧਰ ਪਏ ਰਹਿੰਦੇ ਨੇ, ਮੈਂ ਕੀ ਕਰਾਂ ਹੈ ਨਾ, ਵੀ ਤੁਸੀਂ ਮੈਨੂੰ ਕੁਛ ਦੱਸੋ। ਦੇਖੋ, ਮੈਂ ਕੱਪੜੇ ਮੈਂ ਧੋਨੀ ਹਾਂ ਜਿਸ ਦਿਨ, ਮੈਂ ਉਸ ਦਿਨ ਮੈਂ ਸੇਮ ਡੇ, ਮੇਰੀ ਆਦਤ ਆ, ਮੈਂ ਕੱਪੜੇ ਸੰਭਾਲ ਦਿੰਦੀ ਹਾਂ। ਤੈਅ ਵਾਲੇ ਤੈਅ ਕਰਕੇ ਰੱਖ ਦਿਓ ਅਲਮਾਰੀਆਂ ਵਿੱਚ, ਜਿਹੜੇ ਪ੍ਰੈਸ ਵਾਲੇ ਨੇ ਪ੍ਰੈਸ ਕਰਕੇ ਅਲਮਾਰੀਆਂ ਵਿੱਚ ਟਿਕਾ ਦਿਓ, ਫਿਰ ਖਲਾਰਾ ਰਹਿੰਦਾ ਹੀ ਨਹੀਂ ਹੈਗਾ। ਜਿਹੜੇ ਕੋਈ ਆਪਾਂ ਕੱਪੜੇ ਉਤਾਰਦੇ ਹਾਂ, ਚੇਂਜ ਕਰਦੇ ਹਾਂ, ਧੋਣ ਵਾਲੇ ਤੁਸੀਂ ਲਾਂਡਰੀ ਬਕਟ 'ਚ ਪਾ ਦਿਓ, ਟੋਵਲ ਨੇ ਉਹ ਸੁਕਾ ਕੇ ਤੁਸੀਂ ਬਾਥਰੂਮ 'ਚ, ਕਬਰਡ 'ਚ, ਜਿੱਥੇ ਵੀ ਤੁਹਾਡੀ ਜਗ੍ਹਾ ਬਣੀ ਹੋਈ ਹੈ ਉੱਥੇ ਰੱਖ ਦਿਓ। ਯਾਨੀ ਕਿ ਹਰ ਇੱਕ ਚੀਜ਼ ਦੀ ਇੱਕ ਪਰਟੀਕੂਲਰ ਜਗ੍ਹਾ ਹੋਊਗੀ, ਪਲੇਸ ਹੋਊਗੀ, ਤੁਸੀਂ ਉੱਥੇ ਰੱਖ ਪਾਓਗੇ ਤਾਂ ਖਲਾਰਾ ਪਊਗਾ ਹੀ ਨਹੀਂ। ਸਾਰੇ ਕੱਪੜੇ ਆਪੋ ਆਪਦੀ ਜਗ੍ਹਾ 'ਤੇ ਸੈੱਟ ਆ ਜਾਣਗੇ। ਬਸ ਇੱਕ ਰੂਟੀਨ ਬਣਾਉਣ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈਗੀ ਵੀ ਰੂਟੀਨ ਆਪਣਾ ਬਣਿਆ ਹੋਵੇ, ਯਾਨੀ ਕਿ ਕੱਪੜੇ ਆਪਾਂ ਅੱਜ ਧੋ ਲਏ ਤਾਂ ਅੱਜ ਦੇ ਅੱਜ ਹੀ ਆਪਾਂ ਸੰਭਾਲਣੇ ਨੇ, ਤੈਅ ਵਾਲੇ ਵੀ ਤੈਅ ਕਰਨੇ ਨੇ, ਪ੍ਰੈਸ ਵਾਲੇ ਤੁਸੀਂ ਬਾਹਰੋਂ ਕਰਾਉਂਦੇ ਹੋ, ਤੁਸੀਂ ਆਪ ਕਰਦੇ ਹੋ, ਉਸ ਤਰ੍ਹਾਂ ਤੁਸੀਂ ਆਪਣਾ ਰੂਟੀਨ ਦੇਖੋ, ਫਿਰ ਕੱਪੜੇ ਹੋ ਹੀ ਨਹੀਂ ਸਕਦਾ ਕਿ ਇੱਧਰ ਉੱਧਰ ਪਏ ਰਹਿਣ, ਹੈ ਨਾ। ਸਿਰਫ ਇੱਕ ਆਪਾਂ ਨੂੰ ਲੋੜ ਆ ਇੱਕ ਆਪਣੀ ਆਦਤ ਨੂੰ ਚੇਂਜ ਕਰਨ ਦੀ, ਇੱਕ ਰੂਟੀਨ ਬਣਾਉਣ ਦੀ। ਆਪਣਾ ਰੂਟੀਨ ਬਣ ਗਿਆ, ਆਪਣੀ ਆਦਤ ਪੱਕ ਗਈ, ਤਾਂ ਫਿਰ ਉਸੇ ਤਰ੍ਹਾਂ ਹੀ ਆਦਤ ਬਣ ਜਾਂਦੀ। ਹੁਣ ਜਿਵੇਂ ਮੇਰੀ ਆਦਤ ਆ, ਮੈਂ ਕੱਪੜੇ ਖਿਲਰੇ ਦੇਖ ਹੀ ਨਹੀਂ ਸਕਦੀ ਇੱਧਰ ਉੱਧਰ, ਮੈਨੂੰ ਅੱਛੇ ਹੀ ਨਹੀਂ ਲੱਗਦੇ ਵੀ ਕੱਪੜੇ ਇੱਧਰ ਉੱਧਰ ਪਏ ਨੇ। ਜੇ ਪ੍ਰੈਸ ਵਾਲੇ ਇੱਕ ਦਿਨ ਪਏ ਵੀ ਰਹਿ ਜਾਣਗੇ ਤਾਂ ਵੀ ਮੇਰੇ ਦਿਮਾਗ 'ਚ ਗੱਲ ਘੁੰਮੀ ਜਾਂਦੀ, ਪ੍ਰੈਸ ਵਾਲੇ ਕੱਪੜੇ ਪਏ ਨੇ, ਪ੍ਰੈਸ ਵਾਲੇ ਕੱਪੜੇ ਪਏ ਨੇ। ਅਤੇ ਨਹੀਂ ਤਾਂ ਮੇਰੀ ਆਦਤ ਆ, ਮੈਂ ਸੇਮ ਡੇ ਹੀ ਸਾਰੇ ਕੱਪੜੇ ਸੰਭਾਲ ਦਿੰਦੀ ਹੁੰਦੀ ਹਾਂ। ਹੁਣ ਮੈਂ ਆ ਗਈ ਸੀ ਕਿਚਨ ਵਿੱਚ ਅਤੇ ਮੈਂ ਪੀਸਣੀ ਸੀ ਧਾਗਾ ਮਿਸ਼ਰੀ। ਮੈਂ ਦੁੱਧ ਵਿੱਚ, ਕੌਫੀ ਵਿੱਚ ਮੈਂ ਧਾਗਾ ਮਿਸ਼ਰੀ ਯੂਜ਼ ਕਰਦੀ ਹੁੰਦੀ ਹਾਂ ਚੀਨੀ ਦੀ ਜਗ੍ਹਾ। ਉਹ ਚਾਹ ਮੈਂ ਫਿੱਕੀ ਪੀਂਦੀ ਹਾਂ, ਕੌਫੀ ਮੇਰੇ ਤੋਂ ਫਿੱਕੀ ਨਹੀਂ ਪੀਤੀ ਜਾਂਦੀ। ਜਾਂ ਵੀ ਜਿਵੇਂ ਮੈਂ ਰਾਤ ਨੂੰ ਹਲਦੀ ਵਾਲਾ ਦੁੱਧ ਪੀਂਦੀ ਹਾਂ, ਉਹ 'ਚ ਵੀ ਥੋੜ੍ਹੀ ਜਿਹੀ ਧਾਗਾ ਮਿਸ਼ਰੀ ਪਾਉਂਦੀ ਹੁੰਦੀ ਹਾਂ ਮੈਂ। ਫਿਰ ਇਹ ਪੀਸਣੀ ਸੀ, ਬਹੁਤ ਵੱਡੇ ਵੱਡੇ ਪੀਸ ਹੁੰਦੇ ਨੇ ਇਹਦੇ ਅਤੇ ਮਿਕਸੀ ਵਿੱਚ ਡਾਇਰੈਕਟ ਨਹੀਂ ਮੈਂ ਪਾਉਂਦੀ, ਕਿਉਂਕਿ ਇੰਨੇ ਵੱਡੇ ਪੀਸ ਨਾ ਮੈਂ ਮਿਕਸੀ ਦੇ ਬਲੇਡਸ ਖਰਾਬ ਹੋ ਜਾਣਗੇ। ਫਿਰ ਮੈਂ ਕੁੰਡੀ ਵਿੱਚ ਇਹਨਾਂ ਨੂੰ ਪਹਿਲਾਂ ਤੋੜ ਲੈਂਦੀ ਹੁੰਦੀ ਹਾਂ, ਛੋਟੇ ਪੀਸਿਸ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਗ੍ਰਾਈਂਡਰ ਵਾਲੇ ਜਾਰ ਵਿੱਚ ਪਾ ਕੇ ਫਿਰ ਇਹਦਾ ਪਾਊਡਰ ਬਣਾਉਂਦੀ ਹੁੰਦੀ ਹਾਂ। ਨਹੀਂ ਤਾਂ ਫਿਰ ਡਾਇਰੈਕਟ ਇੰਨੇ ਵੱਡੇ ਪੀਸ ਆਪਾਂ ਆਪਣੇ ਮਿਕਸਰ ਜਾਰ 'ਚ ਪਾਵਾਂਗੇ, ਜਾਰ ਖਰਾਬ ਹੋਣ ਦਾ ਡਰ ਰਹਿੰਦਾ।
ਸੋ ਪਹਿਲਾਂ ਕੁੰਡੀ ਵਿੱਚ ਪੀਸ ਲੂੰਗੀ, ਫਿਰ ਇਹਦੀ ਪਾਊਡਰ ਬਣਾ ਕੇ ਕੰਟੇਨਰ ਵਿੱਚ ਪਾ ਕੇ ਰੱਖ ਲੂੰਗੀ। ਇਹ ਮੇਰਾ ਤਰੀਕਾ ਹੁੰਦਾ ਚੀਨੀ ਪੀਸਣ ਦਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਪਿਆਜ਼ ਛਿੱਲਣ। ਪਿਆਜ਼ ਛਿੱਲ ਕੇ ਰੱਖਦਾ। ਹੁਣ ਤਾਂ ਚਲੋ ਮੈਂ ਸਬਜ਼ੀ ਬਣਾ ਲਈ ਸੀ, ਪਰ ਸਵੇਰ ਵਾਸਤੇ ਛਿੱਲੇ ਹੋਏ ਪਿਆਜ਼ ਨਹੀਂ ਹੈਗੇ ਸੀਗੇ। ਫਿਰ ਮੈਂ ਸੋਚਿਆ ਪਿਆਜ਼ ਵੀ ਛਿੱਲ ਕੇ ਰੱਖਦਾ। ਜਿਹੜੇ ਆਪਾਂ ਚੀਜ਼ ਆਪਾਂ ਯੂਜ਼ ਕਰਨ ਲੱਗ ਜਾਈਏ, ਜਿਵੇਂ ਯੂਜ਼ ਕਰਨ ਲੱਗ ਜਾਈਏ, ਆਪਾਂ ਨੂੰ ਉਹਦੀ ਆਦਤ ਪੈ ਜਾਂਦੀ, ਆਪਾਂ ਉਹਦੇ ਯੂਜ਼ ਟੂ ਹੋ ਜਾਂਦੇ ਹੈ ਨਾ। ਇਸ ਤਰੀਕੇ ਨਾਲ ਮੈਨੂੰ ਨਾ ਛਿੱਲੇ ਹੋਏ ਪਿਆਜ਼ਾਂ ਦੀ ਇੰਨੀ ਆਦਤ ਪੈ ਗਈ ਵੀ ਫਰਿੱਜ ਵਿੱਚ ਛਿੱਲੇ ਪਏ ਹੋਣ, ਮੈਨੂੰ ਸੌਖਾ ਹੋਵੇ, ਮੈਨੂੰ ਇੱਕ ਇੱਕ ਪਿਆਜ਼ ਛਿੱਲਣਾ ਨਾ ਪਵੇ, ਮੈਨੂੰ ਇੱਕ ਦੀ ਲੋੜ ਆ, ਦੋ ਦੀ ਲੋੜ ਆ, ਹੁਣ ਛਿੱਲ ਲਓ। ਉਸ ਕਰਕੇ ਮੈਨੂੰ ਆਦਤ ਹੀ ਬਣ ਗਈ। ਫਿਰ ਮੈਂ ਕਿਹਾ ਚੱਲ ਜਿੱਥੇ ਇੰਨੇ ਕੰਮ ਕਰ ਲਏ ਹੋਰ ਸਹੀ ਹੈ ਨਾ, ਇਹ ਪਿਆਜ਼ ਛਿੱਲਣ ਨਾਲ ਵੀ ਆਪਦਾ ਹੀ ਕੰਮ ਈਜ਼ੀ ਹੋਊਗਾ। ਸਵੇਰੇ ਵੀ ਮੈਂ ਹੀ ਇੱਕ ਇੱਕ ਕਰਕੇ ਛਿੱਲਦੀ ਫਿਰੂੰਗੀ ਅਤੇ ਹੁਣ ਮੈਂ ਛਿੱਲ ਕੇ ਰੱਖ ਲੈਂਦੀ ਹਾਂ, ਮੇਰਾ ਕੱਲ੍ਹ ਦੇ ਕੰਮ ਈਜ਼ੀ ਹੋ ਜਾਣਗੇ। ਇਸ ਤਰ੍ਹਾਂ ਨਿੱਕੇ ਨਿੱਕੇ ਕੰਮਾਂ ਵਾਸਤੇ ਟਾਈਮ ਕੱਢਣਾ, ਕੰਮ ਟਾਈਮ 'ਤੇ ਕਰਨਾ ਇੱਕ ਆਦਤ ਹੀ ਬਣ ਜਾਂਦੀ, ਆਪਣਾ ਰੂਟੀਨ ਬਣ ਜਾਂਦਾ। ਅਤੇ ਹੁਣ ਮੈਂ ਘਿਓ ਨੂੰ ਤਿਆਰਨਾ ਸੀ, ਮੱਖਣ ਨਾ ਫਰਿੱਜ ਵਿੱਚ ਪਿਆ ਸੀ 3-4 ਦਿਨਾਂ ਦਾ ਬਣਿਆ ਹੋਇਆ। ਸਵੇਰੇ ਮੈਂ ਅੱਜ ਇੱਕ ਵਾਰ ਗਰਮ ਕਰਤਾ, ਗਰਮ ਕਰਕੇ ਫਰਿੱਜ ਵਿੱਚ ਰੱਖਤਾ ਅਤੇ ਹੁਣ ਮੈਂ ਸੈਕਿੰਡ ਟਾਈਮ ਉਹਦੇ ਲੱਸੀ ਪਾਣੀ ਕੱਢ ਕੇ ਦੂਜੀ ਵਾਰ ਗਰਮ ਕੀਤਾ, ਘਿਓ ਬਣਾ ਲਿਆ। ਘਿਓ ਨੂੰ ਪਾ ਦੇਣਾ ਡੱਬੇ ਵਿੱਚ, ਇਹ ਵੀ ਘਿਓ ਨਤਿਆਰ ਦੇਣਾ, ਇਹ ਕੰਮ ਵੀ ਮੇਰਾ ਡਨ ਹੋ ਜਾਊਗਾ। ਇਸ ਤਰੀਕੇ ਨਾਲ ਅੱਜ ਦਿਨ 'ਚ ਬਹੁਤ ਬਹੁਤ ਸਾਰੇ ਕੰਮ ਹੋਏ। ਆਪਦੀ ਸਿਹਤ ਠੀਕ ਹੋਵੇ, ਕੰਮਾਂ ਨੂੰ ਬਹੁਤ ਦਿਲ ਕਰਦਾ ਵੀ ਆਪਣੇ ਕੰਮ ਇਕੱਠੇ ਨਾ ਕਰੀਏ, ਟਾਈਮ ਟੂ ਟਾਈਮ ਕਰਦੇ ਰਹੀਏ। ਸੋ ਉਹੀ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ।